ਬਹੁਤ ਗਰਮੀ ਹੈ ਜੀ, ਠੀਕ ਹੈ ਜੀ। ਅਸੀਂ ਇੱਥੋਂ ਗਏ ਅਤੇ ਯਾਰ ਮੈਂ ਪਹਿਲਾਂ ਹੀ ਡਿਪਰੈਸਡ ਹਾਂ, ਮੈਂ ਕੁਛ ਬੋਲ ਨਹੀਂ ਸਕਦਾ ਯਾਰ, ਠੀਕ ਆ। ਅਤੇ ਅਸੀਂ ਛੇ ਜਾਣੇ ਗਏ ਸੀ।
ਏਕਤਾ ਜਿੰਦਾਬਾਦ, ਏਕਤਾ ਜਿੰਦਾਬਾਦ। ਜੋਤ ਸਿੰਘ ਅਮਰ ਰਹੇ, ਜੋਤ ਸਿੰਘ ਅਮਰ ਰਹੇ, ਜੋਤ ਸਿੰਘ ਅਮਰ ਰਹੇ। ਨਵਜੋਤ ਸਿੰਘ ਤੇਰੀ ਸੋਚ ਤੇ।
ਕੇਂਦਰ ਸਰਕਾਰ ਦੇ ਕਾਲੇ ਖੇਤੀ ਕਾਨੂੰਨਾਂ ਖਿਲਾਫ ਕਿਸਾਨਾਂ ਵੱਲੋਂ ਦਿੱਲੀ ਦੀਆਂ ਬਰੂਹਾਂ ਤੇ ਪਿਛਲੇ ਤਿੰਨ ਮਹੀਨਿਆਂ ਤੋਂ ਅੰਦੋਲਨ ਬਦਸਤੂਰ ਜਾਰੀ ਹੈ। ਇਸ ਕਿਸਾਨੀ ਅੰਦੋਲਨ ਦੇ ਦੌਰਾਨ ਲਗਾਤਾਰ ਸ਼ਹਾਦਤਾਂ ਦਾ ਅੰਕੜਾ ਦਿਨੋ ਦਿਨ ਵਧਦਾ ਹੀ ਜਾ ਰਿਹਾ ਹੈ, ਜਿਸ ਦੇ ਤਹਿਤ ਬੀਤੇ ਦਿਨ ਹੀ ਨਾਭਾ ਬਲਾਕ ਦੇ ਪਿੰਡ ਖੇੜੀ ਜੱਟਾਂ ਦੇ ਅਠਾਰਾਂ ਸਾਲਾ ਨੌਜਵਾਨ ਨਵਜੋਤ ਸਿੰਘ ਦੀ ਸਿੰਘੂ ਬਾਰਡਰ ਤੇ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਸੀ। ਨਵਜੋਤ ਸਿੰਘ ਪਰਿਵਾਰ ਦਾ ਇਕਲੌਤਾ ਵਾਰਿਸ ਸੀ ਅਤੇ ਇਸ ਦੁੱਖ ਦੀ ਘੜੀ ਵਿੱਚ ਅੱਜ ਜਿੱਥੇ ਨਵਜੋਤ ਸਿੰਘ ਦਾ ਅੰਤਿਮ ਸੰਸਕਾਰ ਪਿੰਡ ਖੇੜੀ ਜੱਟਾਂ ਵਿਖੇ ਨਵਜੋਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਤੇ ਨਵਜੋਤ ਸਿੰਘ ਅਮਰ ਰਹੇ ਦੇ ਨਾਅਰੇ ਲਗਾਏ ਗਏ ਨੇ। ਅੰਤਿਮ ਸੰਸਕਾਰ ਵੇਲੇ ਪਾਰਥਿਕ ਸਰੀਰ ਤੇ ਕਿਸਾਨੀ ਝੰਡਾ ਪਾ ਕੇ ਸ਼ਰਧਾਂਜਲੀ ਦਿੱਤੀ ਗਈ ਹੈ।
ਅਤੇ ਯਾਰ ਮੈਂ ਪਹਿਲਾਂ ਹੀ ਡਿਪਰੈਸਡ ਹਾਂ, ਮੈਂ ਕੁਛ ਬੋਲ ਨਹੀਂ ਸਕਦਾ ਯਾਰ, ਠੀਕ ਆ। ਅਤੇ ਅਸੀਂ ਛੇ ਜਾਣੇ ਗਏ ਸੀ, ਪੰਜ ਵਾਪਸ ਆਏ ਹਾਂ। ਸਾਨੂੰ ਬਹੁਤ ਗਮ ਆ, ਸਾਨੂੰ ਇੱਕ ਪਰਸੈਂਟ ਵੀ ਯਕੀਨ ਨਹੀਂ ਹੋ ਰਿਹਾ ਵੀ ਸਾਡਾ ਯਾਰ, ਸਾਡਾ ਦੋਸਤ ਸਾਡੇ 'ਚ ਹੈ ਨਹੀਂ। ਹੱਸਦੇ ਖੇਡਦੇ ਸੌਂਏ, ਹੱਸਦੇ ਖੇਡਦੇ ਗਏ। ਸਾਨੂੰ ਇਹ ਸੀ ਵੀ ਹੱਸਦੇ ਖੇਡਦੇ ਵਾਪਸ ਆਵਾਂਗੇ, ਅਤੇ ਉੱਥੇ ਜਾ ਕੇ ਉੱਥੇ ਦੇ ਹਾਲਾਤ ਬਹੁਤ ਖਰਾਬ ਨੇ ਅਤੇ ਅਸੀਂ ਕੁਛ ਨਹੀਂ ਬੋਲ ਪਾਵਾਂਗੇ ਜੀ ਹੋਰ ਨਹੀਂ।
ਨਹੀਂ, ਸੁਭਾਅ ਤਾਂ ਬਹੁਤ ਵਧੀਆ ਸੀ, ਪਤਾ ਲੱਗਿਆ ਪਿੰਡ 'ਚ ਵੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਉਹ ਉਹਨੂੰ ਅੱਧਾ ਪਿੰਡ ਜਾਣਦਾ ਤੱਕ ਨਹੀਂ ਜੀ। ਹਾਂਜੀ, ਅਤੇ ਉਹ ਘਰ ਹੀ ਰਹਿੰਦਾ ਸੀ। ਉਹ ਬਹੁਤ ਵਧੀਆ ਸੁਭਾਅ ਦਾ ਸੀ, ਆਪਦਾ ਪੜ੍ਹਾਈ ਕਰਦਾ ਸੀ ਅਤੇ ਬਸ।
ਬਹੁਤ ਮੰਦਭਾਗੀ ਗੱਲ ਹੋਈ ਹੈ, ਸਾਰਿਆਂ ਨਾਲੋਂ ਛੋਟੀ ਉਮਰ ਦਾ ਸੀ।
ਹਾਂਜੀ, ਬਹੁਤ ਜ਼ਿਆਦਾ। ਸਭ ਤੋਂ ਛੋਟੀ ਉਮਰ ਦਾ, ਸਤਾਰਾਂ ਸਾਲ ਦਾ ਸੀ, he is just seventeen year. ਹਾਂਜੀ, ਸੋ ਅਸੀਂ ਕੁਛ ਨਹੀਂ ਬੋਲ ਪਾਵਾਂਗੇ।
ਛੋਟੀ ਉਮਰ ਦਾ ਸ਼ਹਾਦਤ ਦਿੱਤੀ।
ਅੱਜ ਕਿਸਾਨੀ ਸੰਘਰਸ਼ ਦੇ ਚੱਲਦਿਆਂ ਕਿਸਾਨੀ ਸੰਘਰਸ਼ ਵਿੱਚ ਅਸੀਂ ਨਵਜੋਤ ਸਿੰਘ ਸਨ of Jaswinder Singh ਵਾਸੀ ਖੇੜੀ ਜੱਟਾਂ, ਇੱਕ ਯੋਧਾ ਅਸੀਂ ਖੋ ਲਿਆ। ਤੇ ਮੋਦੀ ਸਰਕਾਰ ਨੂੰ ਚਾਹੀ ਬੇਨਤੀ ਕਰਦੇ ਹਾਂ ਕਿ ਇਸ ਸ਼ਹਾਦਤਾਂ ਤੋਂ ਵੇਖਦੇ ਹੋਏ ਸ਼ਰਮ ਕਰਨ ਤੇ ਲੋਕਾਂ ਦੀ ਆਵਾਮ ਨੂੰ ਦੀ ਭਾਵਨਾਵਾਂ ਨੂੰ ਸਮਝਣ, ਸਾਡੇ ਪੀਸਫੁਲ ਪ੍ਰੋਟੈਸਟ ਨੂੰ ਸਮਝਣ ਤੇ ਇਹ ਤਿੰਨ ਕਾਲੇ ਕਾਨੂੰਨ ਰੱਦ ਕਰਨ। ਅੱਜ ਇੰਨੀਆਂ ਸ਼ਹਾਦਤਾਂ ਹੋ ਚੁੱਕੀਆਂ ਨੇ, ਪਤਾ ਨਹੀਂ ਇਸ ਬੇਕਰਕੀ ਮੋਦੀ ਸਰਕਾਰ ਦਾ ਦਿਲ ਕਿਉਂ ਨਹੀਂ ਪਸੀਜਦਾ? ਸੋ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਨੌਜਵਾਨ ਵੀਰ ਅਸੀਂ ਆਪਣਾ ਖੋ ਲਿਆ, ਸੋ ਸਾਰਾ ਇਲਾਕਾ ਬਹੁਤ ਦੁੱਖ ਦੇ ਤੇ ਰੋਸ ਦੀ ਲਹਿਰ ਦੇ ਵਿੱਚ ਹੈ। ਮੋਦੀ ਸਰਕਾਰ ਨੂੰ ਚਾਹੀਦਾ ਵੀ ਇਸ ਰੋਸ ਨੂੰ ਸਮਝਦਿਆਂ ਇਹ ਤਿੰਨੇ ਕਾਨੂੰਨ ਰੱਦ ਕੀਤੇ ਜਾਣ।
Captain Amrinder ਸਿੰਘ ਨੇ ਪਰਿਵਾਰ ਨੂੰ ਸਰਕਾਰੀ ਨੌਕਰੀ ਦੇ ਪੰਜ ਲੱਖ ਦਾ ਦਾ ਐਲਾਨ ਕੀਤਾ, ਪਰ ਲੋਕਲ ਐਮਐਲਏ ਇੱਥੇ ਹੋਣ ਦੇ ਬਾਵਜੂਦ ਕਿਉਂ ਨਹੀਂ ਇੱਥੇ ਪਹੁੰਚੇ?
ਦੇਖੋ, ਸਰਕਾਰ ਐਲਾਨ ਜ਼ਰੂਰ ਕਰ ਰਹੀ ਹੈ, ਪਰ ਕਿਸੇ ਪਾਸੋਂ ਵੀ ਸਿਰੇ ਨਹੀਂ ਚੜ੍ਹ ਰਿਹਾ। ਅਸੀਂ ਆਪਣੇ ਲੈਵਲ ਤੇ ਵੀ ਪੈਨਲ ਬਣਾਇਆ ਹੋਇਆ ਹੈ, ਸੰਯੁਕਤ ਮੋਰਚੇ ਨਾਲ ਰਲ ਕੇ ਅਸੀਂ ਵਕੀਲ ਸਾਹਿਬਾਨ ਵੀ ਸਾਰੇ ਕੰਮ ਕਰ ਰਹੇ ਹਾਂ। ਅਸੀਂ ਜ਼ਰੂਰ ਇਹਨਾਂ ਦੇ ਸਨਮਾਨ ਦੀ ਲੜਾਈ ਲੜਾਂਗੇ ਔਰ ਜੋ ਮੁਆਵਜ਼ਾ ਅਸੀਂ ਦਵਾਵਾਂਗੇ। ਔਰ ਸਰਕਾਰ ਨੂੰ ਵਾਰ-ਵਾਰ ਬੇਨਤੀ ਕਰਦੇ ਹਾਂ, ਡੀਸੀ ਸਾਹਿਬ ਨੂੰ ਅਸੀਂ ਪਹਿਲਾਂ ਵੀ ਮਿਲੇ ਹਾਂ ਔਰ ਡੀਸੀ ਸਾਹਿਬ ਨੂੰ ਹੁਣ ਵੀ ਬੇਨਤੀ ਕਰਦੇ ਹਾਂ ਕਿ ਆਪ ਜਿੱਥੇ ਵੀ ਕੋਈ ਸ਼ਹੀਦ ਹੁੰਦਾ, ਆਪ ਉੱਥੇ ਪਹੁੰਚ ਕੇ ਮੁਆਵਜ਼ਾ ਪਰਿਵਾਰ ਨੂੰ ਦੇਣ, ਤਾਂ ਜੋ ਉਹਨਾਂ ਨੂੰ ਕੋਈ ਮਾਲੀ ਸਹਾਇਤਾ ਮਿਲ ਸਕੇ, ਕਿਉਂਕਿ ਅੱਜ ਪੂਰਾ ਕਿਸਾਨ ਕਰਜ਼ਈ ਦੇ ਵਿੱਚ ਡੁੱਬਿਆ ਹੋਇਆ। ਉੱਤੋਂ ਇਹੋ ਜਿਹੇ ਬਿੱਲ ਬਣਾ ਕੇ ਸਾਡੀਆਂ ਜ਼ਮੀਨਾਂ ਖੋਹਣ ਲਈ, ਸਾਡੀ ਹੋਂਦ ਨੂੰ ਖਤਮ ਕਰਨ ਜਾ ਰਹੀ ਹੈ ਮੋਦੀ ਸਰਕਾਰ। ਸੋ ਪਰਿਵਾਰ ਨੂੰ ਸਹਾਇਤਾ ਦੇਣੀ ਚਾਹੀਦੀ ਹੈ, ਕਿਉਂਕਿ ਹਰੇਕ ਅੱਜ ਸਰਕਾਰ ਦੀਆਂ ਨੀਤੀਆਂ ਤੋਂ ਤੰਗ ਹੋ ਕੇ, ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਅੱਜ ਕਿਸਾਨ ਕਰਜ਼ੇ ਦੇ ਵਿੱਚ ਹੈ, ਕਿਸਾਨ ਦੀ ਹੋਂਦ ਖਤਮ ਹੋਣ ਜਾ ਰਹੀ ਹੈ।
ਇਹ ਡੈਥ ਕਿਵੇਂ ਹੋਈ ਹੈ ਜੀ ਇਹਦੀ?
ਇਹ ਉੱਥੇ ਕਿਸਾਨੀ ਸੰਘਰਸ਼ ਦੇ ਚੱਲਦਿਆਂ ਰੋਜ਼ ਸ਼ਹਾਦਤਾਂ ਹੋ ਰਹੀਆਂ ਨੇ, ਅਚਾਨਕ ਸ਼ਹਾਦਤ ਹੋਈ ਹੈ। ਸੋ ਬੜਾ ਦੁੱਖ ਹੈ, ਬੜਾ ਸੋਗ ਹੈ ਸਾਰਿਆਂ ਨੂੰ।
ਪਰਿਵਾਰ ਦਾ ਇਕੱਲਾ ਇਕੱਲਾ ਸੀਗਾ ਵੀ ਬੱਚਾ ਜਿਹੜਾ ਸਭ ਤੋਂ ਘੱਟ ਉਮਰ ਦਾ।
ਬੜੀ ਥੋੜ੍ਹੀ ਜ਼ਮੀਨ ਸੀ ਸਰਦਾਰ ਜਸਵਿੰਦਰ ਸਿੰਘ ਕੋਲ ਔਰ ਉਹਨਾਂ ਦਾ ਅਠਾਰਾਂ ਸਾਲ ਦਾ ਉਮਰ ਸੀ, ਹਜੇ ਚੜ੍ਹਦੀ ਜਵਾਨੀ ਸੀ ਔਰ ਹਜੇ ਖਿੜਦਾ ਫੁੱਲ ਸੀ, ਉਹ ਸੋ ਕਿਸਾਨੀ ਸੰਘਰਸ਼ ਦੀ ਭੇਂਟ ਚੜ੍ਹ ਗਿਆ। ਪਰ ਅਸੀਂ ਇਹਦੀ ਸੋਚ 'ਤੇ ਪਹਿਰਾ ਦਿਆਂਗੇ। ਅਸੀਂ ਇਹ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ ਔਰ ਪਰਿਵਾਰ ਦੇ ਨਾਲ ਖੜ੍ਹੇ ਹਾਂ। ਜੋ ਵੀ ਸਾਡੇ ਤੋਂ ਸਹਾਇਤਾ ਹੋਏਗੀ ਸੰਯੁਕਤ ਮੋਰਚੇ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ, ਅਸੀਂ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ।
ਇਹ ਕਿਸਾਨੀ ਅੰਦੋਲਨ 'ਚ ਬਹੁਤ ਮੌਤਾਂ ਹੋ ਚੁੱਕੀਆਂ ਨੇ, ਤੁਹਾਨੂੰ ਲੱਗਦਾ ਵੀ ਸ਼ਹੀਦ ਦੇ ਦਰਜੇ ਮਿਲਣੇ ਚਾਹੀਦੇ ਨੇ, ਸਰਕਾਰ ਜਿਹੜੇ ਇਹ ਕਰੇ ਇਹ ਕੰਮ?
ਬਿਲਕੁਲ, ਅਸੀਂ ਆਪਣੇ ਲੈਵਲ 'ਤੇ ਪੂਰਾ ਜ਼ੋਰ ਲਾ ਰਹੇ ਹਾਂ ਔਰ ਕਾਨੂੰਨੀ ਲੜਾਈ ਵੀ ਲੜਾਂਗੇ ਕਿ ਸਾਰਿਆਂ ਨੂੰ, ਕਿਉਂਕਿ ਜਿੰਨੇ ਵੀ ਅੰਦੋਲਨ ਹੁੰਦੇ ਨੇ ਉਹਨਾਂ ਵਿੱਚ ਜੋ ਵੀ ਸ਼ਹੀਦ ਹੁੰਦੇ ਨੇ, ਸ਼ਹੀਦਾਂ ਦੀਆਂ ਪਦਵੀਆਂ ਦਿੱਤੀਆਂ ਜਾਂਦੀਆਂ ਨੇ। ਅਸੀਂ ਸਰਕਾਰ ਦੇ ਅੱਗੇ ਇਹ ਪ੍ਰਾਰਥਨਾ ਕਰਦੇ ਹਾਂ, ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਸਾਰੇ ਆਵਾਮ ਵੱਲੋਂ ਕਿ ਇਹ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਝਦੇ ਹੋਏ ਇਹਨਾਂ ਨੂੰ ਸ਼ਹੀਦੀ ਸ਼ਹੀਦਾਂ 'ਚ ਕਰਾਰ ਦੇਣਾ ਚਾਹੀਦਾ ਔਰ ਸੋ ਬਣਦਾ ਮੁਆਵਜ਼ਾ ਇਹਨਾਂ ਨੂੰ ਦੇਣਾ ਚਾਹੀਦਾ।
ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ। ਸਾਡੇ ਇਲਾਕੇ ਦਾ ਮਾਪਿਆਂ ਦਾ ਇਕਲੌਤਾ ਸੁਪੁੱਤਰ ਕਾਕਾ ਨਵਜੋਤ ਸਿੰਘ, ਜੋ ਹਾਲੇ ਸਿਰਫ ਅਠਾਰਾਂ ਸਾਲ ਦਾ ਹੀ ਸੀ ਅਤੇ ਜਿਹਦੇ ਤੋਂ ਬੜੇ ਸੁਪਨੇ ਸੀ ਮਾਂ ਬਾਪ ਨੂੰ, ਸਾਨੂੰ ਇਲਾਕੇ ਵਾਲਿਆਂ ਨੂੰ, ਉਹ ਇੱਕ ਕਿਸਾਨ ਸੰਘਰਸ਼ ਦੇ ਦੌਰਾਨ ਆਪਾ ਆਪ ਵਾਰ ਗਏ ਹਨ। ਮਨੁੱਖਤਾ ਦੀ ਲਈ, ਕਿਸਾਨਾਂ ਦੇ ਲਈ ਉਹਨੇ ਆਪਣੀ ਜ਼ਿੰਦਗੀ ਵਾਰੀ ਹੈ।
ਅਤੇ ਜਿੱਥੇ ਬਹੁਤ ਵੱਡਾ ਦੁੱਖ ਹੈ ਸਾਨੂੰ ਇਸ ਵਿਛੋੜੇ ਦਾ, ਉੱਥੇ ਸਰਕਾਰ ਪ੍ਰਤੀ ਗੁੱਸਾ ਵੀ ਹੈ, ਰੋਹ ਵੀ ਹੈ ਕਿ ਕਿੰਨੇ ਕਿਸਾਨ ਆਪਣੀਆਂ ਜਾਨਾਂ ਦੇ ਗਏ ਇਸ ਸੰਘਰਸ਼ ਵਾਸਤੇ। ਇਹ ਇਕੱਲਾ ਕਿਸਾਨਾਂ ਦਾ ਸੰਘਰਸ਼ ਨਹੀਂ ਹੈ, ਇਹ ਇਨਸਾਨੀਅਤ ਦਾ, ਮਨੁੱਖਤਾ ਦਾ ਸੰਘਰਸ਼ ਹੈ। ਕਿਸਾਨ ਚਾਹੁੰਦਾ ਹੈ ਵੀ ਹਰ ਵਿਅਕਤੀ ਰੋਟੀ ਖਾ ਸਕੇ। ਜਿਹੜੀ ਸਰਕਾਰ ਹੈ, ਉਹ ਕਹਿੰਦੇ ਵੀ ਜਿਹੜੇ ਸਰਮਾਏਦਾਰ ਨੇ, ਉਹ ਅੰਨ ਨੂੰ ਸਰਮਾਏਦਾਰ ਦੀ ਤਿਜੋਰੀ ਵਿੱਚ ਬੰਦ ਕਰਨਾ ਚਾਹੁੰਦੀ ਹੈ ਤਾਂ ਕਿ ਉਹ ਮੁਨਾਫਾ ਕਮਾ ਸਕਣ। ਅਸੀਂ ਸਰਕਾਰ ਨੂੰ ਰੋਹ ਭਰੀ ਅਪੀਲ ਵੀ ਕਰਦੇ ਹਾਂ, ਚੇਤਾਵਨੀ ਵੀ ਦਿੰਦੇ ਹਾਂ ਕਿ ਕਿਸਾਨਾਂ ਦੇ ਜਜ਼ਬਾਤਾਂ ਨਾਲ ਨਾ ਖੇਡੇ ਅਤੇ ਸਰਕਾਰਾਂ ਦਾ ਫਰਜ਼ ਹੁੰਦਾ ਹੈ ਕਿ ਲੋਕਾਂ ਦੀ ਆਵਾਜ਼ ਸੁਣੇ। ਇਹ ਡਿਕਟੇਟਰਸ਼ਿਪ ਨਹੀਂ, ਡੈਮੋਕ੍ਰੇਸੀ ਹੈ। ਡੈਮੋਕ੍ਰੇਸੀ ਵਿੱਚ ਲੋਕਾਂ ਦੀ ਆਸ ਮੁਤਾਬਕ, ਆਵਾਜ਼ ਮੁਤਾਬਕ ਫੈਸਲੇ ਹੁੰਦੇ ਨੇ। ਜਦੋਂ ਕਿਸਾਨ ਚਾਹੁੰਦੇ ਹੀ ਨਹੀਂ ਤਾਂ ਕਿਉਂ ਸਰਕਾਰ ਧੱਕੇ ਨਾਲ ਪੂੰਜੀਪਤੀਆਂ ਦੇ ਹੱਕ ਉਹਨੇ ਹੱਕ 'ਚ ਫੈਸਲੇ ਕਰ ਰਹੀ ਹੈ? ਅਸੀਂ ਫੇਰ ਦੁਬਾਰਾ ਕਹਿੰਦੇ ਹਾਂ ਵੀ ਸਰਕਾਰ ਤੁਰੰਤ ਕਾਨੂੰਨ ਵਾਪਸ ਲਵੇ। ਔਰ ਇਹ ਜਿਹੜਾ ਪਰਿਵਾਰ ਹੈ, ਬੜਾ ਗਰੀਬ ਪਰਿਵਾਰ ਹੈ। ਇਹਦੀ ਪਰਿਵਾਰ ਦੀ ਜਿੰਨੀ ਜਲਦੀ ਹੋ ਸਕੇ ਸਰਕਾਰ ਨੂੰ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਔਰ ਅਸੀਂ ਗੁਰੂ ਅੱਗੇ ਇਹ ਵੀ ਅਰਦਾਸ ਕਰਦੇ ਹਾਂ ਕਿ ਸੱਚਾ ਪਾਤਸ਼ਾਹ ਮਿਹਰ ਕਰੀ, ਜਿਹੜੇ ਸਾਡੇ ਵੀਰ ਉੱਥੇ ਦਿੱਲੀ ਸੰਘਰਸ਼ 'ਚ ਬੈਠੇ ਨੇ, ਉਹ ਤੰਦਰੁਸਤ ਰਹਿਣ, ਸਹੀ ਸਲਾਮਤ ਆਪਣੇ ਘਰਾਂ ਨੂੰ ਆਉਣ, ਚੜ੍ਹਦੀ ਕਲਾ 'ਚ ਰਹਿਣ ਔਰ ਗੁਰੂ ਕਿਰਪਾ ਕਰੇ ਜਿੱਤ ਕੇ ਆਉਣ। ਇਹ ਜਿਹੜਾ ਕਿਸਾਨ ਸੰਘਰਸ਼ ਹੈ, ਇਹ 'ਚ ਫਤਿਹ ਜੱਬੀ ਬਖਸ਼ੇ ਪਰਮਾਤਮਾ ਜੀ।
ਸਰਕਾਰਾਂ ਸਰਕਾਰਾਂ ਕਿਤੇ ਨਾ ਕਿਤੇ ਤਾਂ ਕਿਸਾਨਾਂ ਦੇ ਮਗਰ ਪਿੱਠ ਤੇ ਖੜੀਆਂ, ਪਰ ਲੋਕਲ ਐਮ ਐਲ ਏ ਜਾਂ ਕੋਈ ਮੰਤਰੀ ਦੁੱਖ ਪ੍ਰਗਟ ਕਰਨ ਕਿਉਂ ਨਹੀਂ ਪਹੁੰਚਦਾ?
ਭਾਈ ਆਉਣਾ ਚਾਹੀਦਾ। ਇਹ ਸਾਂਝਾ ਸੰਘਰਸ਼ ਹੈ, ਇਹ ਪਰਿਵਾਰ ਦੀ ਨਹੀਂ ਸੀ, ਇਨਸਾਨੀਅਤ ਦੀ ਗੱਲ ਹੈ। ਪਰਿਵਾਰ ਨੇ ਇਕਲੌਤਾ ਪੁੱਤਰ ਸਮਾਜ ਵਾਸਤੇ, ਕਿਸਾਨਾਂ ਵਾਸਤੇ, ਮਨੁੱਖਤਾ ਵਾਸਤੇ ਕੁਰਬਾਨ ਕੀਤਾ ਅਤੇ ਸਭ ਦਾ ਫਰਜ਼ ਬਣਦਾ ਕਿ ਦੁੱਖ ਦੀ ਘੜੀ ਪਰਿਵਾਰ ਨਾਲ ਆ ਕੇ ਖੜ੍ਹੇ। ਉਹ ਪੁੱਤਰ ਤਾਂ ਨਹੀਂ ਵਾਪਸ ਸਕਦਾ, ਘੱਟੋ ਘੱਟ ਇੱਕ ਹੌਸਲਾ ਦੇ ਸਕਦਾ ਪਰਿਵਾਰ ਨੂੰ ਵੀ ਅਸੀਂ ਦੁੱਖ ਦੀ ਘੜੀ ਤੁਹਾਡੇ ਨਾਲ ਹਾਂ, ਤੁਸੀਂ ਇਕੱਲੇ ਨਾ ਮਹਿਸੂਸ ਕਰਿਓ, ਤੁਹਾਡੀ ਕੁਰਬਾਨੀ ਅਜਾਈ ਨਹੀਂ ਜਾਊਗੀ। ਪਰ ਮੈਂ ਇਹ ਵੀ ਸੰਗਤ ਨੂੰ ਬੇਨਤੀ ਕਰਦਾ ਕਿ ਨਵਜੋਤ ਦੀ ਨਵਜੋਤ ਸਾਡੇ ਵੱਲ ਵੇਖਦਾ, ਸਾਡੇ ਲਈ ਆਪਣੀ ਜਾਨ ਵਾਰ ਗਿਆ, ਤਾਂ ਸਾਰੇ ਤਕੜੇ ਹੋ ਕੇ ਸੰਘਰਸ਼ ਮੋਰਚੇ ਦਾ ਸਾਥ ਦਈਏ ਅਤੇ ਜਦੋਂ ਆਪਾਂ ਜਿੱਤੀਏ ਤਾਂ ਨਵਜੋਤ ਦੀ ਆਤਮਾ ਨੂੰ ਸਕੂਨ ਮਿਲੇ ਕਿ ਮੇਰੇ ਜਾਣ ਤੋਂ ਬਾਅਦ ਮੇਰੇ ਵਾਰਸਾਂ ਨੇ, ਮੇਰੇ ਇਲਾਕੇ ਵਾਲਿਆਂ ਨੇ ਸਾਡਾ ਸਾਥ ਦਿੱਤਾ ਅਤੇ ਜਿਹੜਾ ਉਹਦਾ ਅਧੂਰਾ ਸੁਪਨਾ ਸੀ ਉਹ ਪੂਰਾ ਕਰ ਸਕੀ। ਇਹ ਸੰਘਰਸ਼ 'ਚ ਜਿੱਤ ਹੋਣੀ ਚਾਹੀਦੀ ਹੈ, ਸਾਰਿਆਂ ਨੂੰ ਸਾਥ ਦੇਣਾ।
ਸਰ, ਇਹਨਾਂ ਦੀ ਕਮੇਟੀ ਵੱਲੋਂ ਕੋਈ ਮਦਦ ਹੋ ਗਈ ਅੰਮ੍ਰਿਤਸਰ?
ਸਬਸਕ੍ਰਾਈਬ ਕਰੋ B B C Punjab T V ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।